ਵੀ ਹੈ ਅਹਨ ਸਹਜ ਸੁਪਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖਿ ਹੋਐ ਸਿਫਤ ਖਸਾਮਲੀ ਨੂਰ ਅਰਸ ਹੋ ਕੁਰਸ ਹੋ ਉਦਿਠੇ ਸਚੇ ਪਾਤ ਸਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਭ ਨਾ ਦਾਵੇ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੁਹੀ ਸਬਨਾ ਦਾ ਵੇਸਾ ਹੋਊ ਸਤਨਾਮ ਸ਼੍ਰੀ ਬਾਹੀ ਗੁਰੂ ब जी शलोका महला तीजा प्रथाए साखी महापुरख बोल दे ਸਾਜੀ ਸਗਲ ਜਹਨ ਗੁਰਮੁਖ ਹੋਏ ਸੋ ਪਾਉ ਕਰੇ ਆਪਣਾ ਆਪ ਪਛਾਨ ਪਰਥਾਈ ਸਾਖੀ ਮਹਾਂਪੁਰਖ ਬੋਲ ਦੇ ਸਾਂਜੀ ਸਗਲ ਜਹਾਨ ਗੁਰਮੁਖ ਹੋਏ ਸੋ ਭਉ ਕਰੇ ਆਪਣ ਆਪ ਪਛਾਨ ਵਰ ਪਰਸਾਦੀ ਜੀਵਤ ਮਾਰਾ ਤਾ ਮਨ ਹੀ ਤੇ ਮਨ ਮਨ ਜੇਨ ਕੋ ਮਨ ਕੀ ਪ੍ਰਤੀਤ ਨਾਹੀ ਨਾਨਕ ਸੇ ਕੀਆ ਕਥ ਹੈ ਗਿਆਨ ਮਹੱਲਾ ਤੀਜਾ ਗੋਰਮਖ ਚਿਤਨਾ ਲਾਇਓ ਅੰਤ ਦੁੱਖ ਪਹੁੰਚਦਾ ਆਏ ਅੰਦਰੋਂ ਬਾਹਰੋਂ ਅੰਦੇ ਆ ਸੁਦਨਾ ਕਾਈ ਪਾ ਪੰਡਤ ਤਨ ਕੀ ਬਰਕਤੀ ਸਭ ਜਗਤ ਖਾਏ ਜੋ ਰਤੇ ਹਰਨਾਮ ਜਿਨ ਗੁਰ ਕਾ ਸ਼ਬਦ ਸੁਲਾਹੇ ਹਾਰ ਸਿਉ ਰਹੇ ਸਮਾਏ ਪੰਡਤ ਦੂਜੈ ਪਾਏ ਬਰਕਤ ਨਾ ਹੋ ਬਈ ਨਾ ਤਨ ਪੱਲ ਪਾਏ ਬੜਾ ਥੱਕੇ ਸੰਤੋਖ ਨਾ ਆਇਓ ਆਂਦਿਨ ਜਲਤ ਬਿਹਾਏ ਕੂਕਾ ਪੁਕਾਰ ਨਾ ਚੁੱਕਈ ਨਾ ਸੰਸਾਰ ਵਿੱਚ ਹੋ ਜਾਏ ਨਾਨਕ ਨਾਮ ਬਿਹੋਣੇ ਆ ਮੋਹ ਕਾਲੈ ਉਠ ਜਾਏ ਪੌੜੀ ਹਰ ਸੱਜਣਾ ਮੇਲ ਪਿਆਰੇ ਮੇਲਾ ਪੰਥ ਦਸਾਈ ਜੋ ਹਰ ਦਸੇ ਮੇਤਾ ਤਿਸ ਹੋਂ ਬਲ ਜਾਈ ਗੋਣ ਸਾਂਜੀ ਤਿੰਨ ਸਿਆਂ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵਾ ਸੇਵਾ ਹਰ ਸੁਖ ਪਾਈ ਬਲਿਹਾਰੀ ਸਤਗੁਰ ਤਿਸ ਜਿਨ ਸੋਜੀ ਪਾਈ ਹਰ ਸੇਵੀ ਪਿਆਰਾ ਨੇਤਾ ਸੇਵਾ ਹਰ ਸੁਖ ਪਾਈ ਬਲਿਹਾਰੀ ਸਤਗੁਰ ਤੇ ਸਾ ਜਿਨ ਸੋਜੀ ਪਾਈ ਵਾਹੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਏ ਸੋ ਭਾਉ ਕਰੇ ਆਪਣਾ ਆਪ ਪਛਾਨੈ ਰਾਗ ਸੋਠ ਦੀ ਵਾਰ ਪੌੜੀ ਬਾਰਮੀ ਸਲੋਕਾਂ ਨਾਲ